ਸੋ ਹਾਂਜੀ, ਜਿੱਦਾਂ ਆਪਾਂ ਤੁਹਾਨੂੰ ਕਹੇ ਸੀ, DAP ਦੇ ਰੈਂਕ ਬਾਰੇ ਅਪਡੇਟ ਤੁਹਾਨੂੰ ਹਰ ਵਾਰ ਮਿਲਦੀ ਰਿਹਾ ਕਰੂਗੀ ਜੀ। ਸੋ ਜਿਨ੍ਹਾਂ ਨੇ ਤਾਂ ਚੈਨਲ ਸਬਸਕ੍ਰਾਈਬ ਕੀਤਾ ਵਾ, ਸੋ ਜਿਨ੍ਹਾਂ ਨੇ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਕਰ ਲੈਣਾ ਜੀ, ਤੁਹਾਨੂੰ ਜਾਣਕਾਰੀ ਆਪਾਂ ਦੇ ਦਿਆ ਕਰੀਏ। ਤੇ ਸਤੰਬਰ ਮੰਥ ਦਾ ਦੂਜਾ ਰੈਂਕ ਆ ਜੀ ਜਿਹੜਾ, ਉਹ ਬਾਰਾਂ ਤਰੀਕ ਨੂੰ ਲੱਗ ਰਿਹਾ ਜੀ, ਜਿਹਦੇ 'ਚ DAP ਤੇ ਪੋਟਾਸ ਆ। ਸੋ ਜਿਹੜੇ ਹੜ੍ਹ ਪੀੜਤ ਇਲਾਕੇ ਨੇ, ਸੋ ਉਹਨਾਂ ਨੂੰ ਛੱਡ ਕੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ, ਬਾਕੀ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਇਹ ਰੈਂਕ ਆ ਜੀ ਜਿਹੜਾ ਲੱਗ ਰਿਹਾ, ਤੇ ਜਿਹਦੇ ਚੋਂ ਸੱਤਰ ਤੋਂ ਅੱਸੀ ਪਰਸੈਂਟ ਸੁਸਾਇਟੀਆਂ ਨੂੰ ਜਾ ਰਿਹਾ। ਪੋਟਾਸ ਨਹੀਂ ਸੁਸਾਇਟੀਆਂ ਨੂੰ ਜਾ ਰਿਹਾ ਜੀ, ਪੋਟਾਸ ਸਿਰਫ ਦੁਕਾਨਾਂ 'ਤੇ ਜਾ ਰਿਹਾ ਸੱਠ ਪਰਸੈਂਟ ਲਾ, ਕਿਉਂਕਿ ਸੁਸਾਇਟੀਆਂ ਦੀ ਰਿਕਮੈਂਡੇਸ਼ਨ ਹੈ ਨਹੀਂ ਪੋਟਾਸ ਦੀ ਸੱਠ ਪਰਸੈਂਟ ਵਾਲੇ ਦੀ। ਸੋ ਉੱਥੇ ਚਾਰ ਪਰਸੈਂਟ ਵਾਲਾ ਉਹ ਬਾਹਰੋਂ ਹੀ ਆਉਂਦਾ, ਸਰਕਾਰ ਦਾ ਉਹਦੇ 'ਚ ਕੋਈ ਰੋਲ ਨਹੀਂ। ਤੇ DAP ਜ਼ਰੂਰ ਆ ਰਿਹਾ ਜੀ। ਐਨ ਪੀ ਕੇ ਬਾਰਾਂ ਬੱਤੀ ਸੋਲਾਂ ਦਾ ਰੈਂਕ ਆ, ਉਹ ਵੀ ਆਮ ਜਿਹੜੀਆਂ ਤੁਹਾਡੇ ਸ਼ਹਿਰ ਦੀਆਂ ਜਿਹੜੀਆਂ ਦੁਕਾਨਾਂ ਨੇ, ਉਹ ਵੀ ਉੱਥੇ ਹੀ ਹੈ ਜੀ। ਤੇ ਜਿੱਦਾਂ ਜਿੱਦਾਂ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਪਦਾ ਪਤਾ ਕਰ ਲਓ ਜੀ, ਨੇੜੇ ਦੀਆਂ ਜਿੰਨੀਆਂ ਵੀ ਸੁਸਾਇਟੀਆਂ ਨੇ। ਬਾਰਾਂ ਤਰੀਕ ਤੋਂ ਬਾਅਦ ਤੁਹਾਨੂੰ DAP ਆ ਜਿਹੜਾ ਮਿਲ ਜੂਗਾ। ਸੋ ਅੱਗੇ ਜਾਣਕਾਰੀ ਲਈ ਚੈਨਲ ਸਬਸਕ੍ਰਾਈਬ ਕਰ ਲਿਓ ਜੀ।